ਸਤਿਕਾਰਯੋਗ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਅੱਜ ਮੈਂ ਤੇ ਮੇਰੀਆਂ ਸਾਥਣਾਂ ਤੁਹਾਡੇ ਸਾਹਮਣੇ ਇੱਕ ਗਰੁੱਪ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦੇ ਬੋਲ ਨੇ ਇਤਿਹਾਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ। ਜਦ ਸ਼ੇਰੇ ਪੰਜਾਬ ਦੀ ਮੌਤ ਹੋਈ, ਰੂਹ ਪੰਜਾਬ ਦੀ ਜਾਰੋ ਜਾਰ ਰੋਈ, ਦੋਖੀ ਦੇਸ਼ ਪੰਜਾਬ ਦੇ ਹੋਏ ਇਕੱਠੇ, ਬੇੜੀ ਕੌਮ ਦੀ ਲੱਗੇ ਸੀ ਪਾਉਣ ਵੱਟੇ, ਬੇੜੀ ਕੌਮ ਦੀ ਲੱਗੇ ਸੀ ਪਾਉਣ ਵੱਟੇ। ਕਰ ਸਾਜ਼ਿਸ਼ਾਂ ਲਾਲਚੀ ਕੁੱਤਿਆਂ ਨੇ ਸਿੰਘ ਸੂਰਮੇ ਅੰਤ ਭੜਕਾ ਦਿੱਤੇ। ਰਾਜ ਕਰ ਲਈ ਡੋਗਰੇ ਧਿਆਨ ਸਿੰਘ ਨੇ ਸਿੱਖ ਗੋਰਿਆਂ ਨਾਲ ਲੜਾ ਦਿੱਤੇ। ਦੂਸ਼ਣ ਲਾ ਝੂਠੇ ਜੰਗ ਸ਼ੁਰੂ ਕੀਤੀ, ਕਈ ਮਾਵਾਂ ਦੇ ਪੁੱਤ ਮਰਵਾ ਦਿੱਤੇ, ਕਈ ਮਾਵਾਂ ਦੇ ਪੁੱਤ ਮਰਵਾ ਦਿੱਤੇ। ਲਾਲ ਸਿੰਘ ਜਿਹੇ ਗੱਦਾਰਾਂ ਨੇ ਸਾਜ਼ਿਸ਼ ਘੜੀ ਸੀ ਕੌਮ ਨੂੰ ਹਰਾਉਣ ਦੀ ਜੀ, ਕਿਉਂਕਿ ਲਾਲਸਾ ਸੀ ਇਹਨਾਂ ਸਾਰਿਆਂ ਨੂੰ ਸੋਹਣਾ ਦੇਸ਼ ਪੰਜਾਬ ਹਥਿਆਉਣ ਦੀ ਜੀ, ਸੋਹਣਾ ਦੇਸ਼ ਪੰਜਾਬ ਹਥਿਆਉਣ ਦੀ ਜੀ। ਲਾਲ ਸਿੰਘ ਗੱਦਾਰ ਦੇ ਸੁਣੋ ਕਿੱਸੇ, ਸਿੱਖ ਫੌਜ ਦੇ ਕੀਤੇ ਸੀ ਤਿੰਨ ਹਿੱਸੇ। ਇੱਕ ਹਿੱਸਾ ਫਿਰੋਜ਼ਪੁਰ ਛੱਡ ਕੇ ਤੇ ਬਾਕੀ ਫੌਜ ਨੂੰ ਮੁੱਦਕੀ ਲੈ ਆਇਆ। ਲਾਟ ਸਾਹਿਬ ਦੀ ਭਾਰੀ ਫੌਜ ਨਾਲ ਜੀ ਮੁੱਠੀ ਭਰ ਸਿੰਘਾਂ ਦਾ ਸੀ ਭੇੜ ਪਾਇਆ, ਮੁੱਠੀ ਭਰ ਸਿੰਘਾਂ ਦਾ ਸੀ ਭੇੜ ਪਾਇਆ। ਆਖਰ ਮੁੱਦਕੀ ਦੇ ਵਿੱਚ ਜੰਗ ਸ਼ੁਰੂ ਹੋਇਆ, ਸਿੰਘ ਸੂਰਮੇ ਆਹੂ ਲਾਉਣ ਲੱਗੇ, ਸਿਰ ਗੋਰਿਆਂ ਦੇ ਪਈ ਭੀੜ ਭਾਰੀ, ਸਿੱਖ ਗੋਰੇ ਦੀ ਅਲਖ ਜਗਾਉਣ ਲੱਗੇ, ਸਿੱਖ ਗੋਰੇ ਦੀ ਅਲਖ ਜਗਾਉਣ ਲੱਗੇ। ਹਸ਼ਰ ਵੇਖ ਸਿੰਘਾਂ ਹੱਥੋਂ ਗੋਰਿਆਂ ਦਾ, ਲਾਡ ਆਪ ਮੈਦਾਨ ਦੇ ਵਿੱਚ ਆਇਆ। ਸਿਰ ਉੱਡਦੇ ਵੇਖ ਫਰੰਗੀਆਂ ਦੇ, ਲੜ ਭੱਜਿਆ ਫਿਰੇ ਘਬਰਾਇਆ। ਸਿੰਘ ਵੇਖ ਬਹਾਦਰੀ ਨਾਲ ਲੜਦੇ, ਲਾਲ ਸਿੰਘ ਦੇ ਸੁਪਨੇ ਮਰਨ ਲੱਗੇ। ਲਾਲ ਸਿੰਘ ਮੈਦਾਨੋਂ ਨੱਸਿਆ ਤਾਂ ਸਿੰਘ ਦੁੱਗਣੇ ਜੋਸ਼ ਨਾਲ ਲੜਨ ਲੱਗੇ। ਸਿੱਖ ਕੌਮ ਦੀ ਸ਼ਾਨ ਅੱਜ ਹੋਈ ਦੂਣੀ, ਸਿੱਖ ਕੌਮ ਦੀ ਸ਼ਾਨ ਅੱਜ ਹੋਈ ਦੂਣੀ। ਫਿੱਟ ਲਾਹਨਤਾਂ ਆਈਆਂ ਵੇਖੋ ਲਾਲ ਹਿੱਸੇ, ਸਿੰਘ ਸੂਰਮੇ ਕਦੇ ਨਾ ਢਹਿਣ ਵਾਲੇ, ਦਗੇਬਾਜ਼ੀਆਂ ਨੇ ਅੰਤ ਢਾਹ ਦਿੱਤੇ। ਸਿੰਘ ਸੂਰਮੇ ਕਦੇ ਨਾ ਢਹਿਣ ਵਾਲੇ, ਦਗੇਬਾਜ਼ੀਆਂ ਨੇ ਅੰਤ ਢਾਹ ਦਿੱਤੇ। ਲਾਲ ਸਿੰਘ ਜਿਹੇ ਦੁਸ਼ਮਣ ਕੌਮ ਦਿਆਂ ਨੇ ਸਿੰਘ ਸੂਰਮੇ ਅੰਤ ਮਰਵਾ ਦਿੱਤੇ, ਸਿੰਘ ਸੂਰਮੇ ਅੰਤ ਮਰਵਾ ਦਿੱਤੇ। ਜਿੱਥੇ ਲੜੇ ਸੀ ਸਿੰਘ ਨਾਲ ਸ਼ਾਨ ਦੇ ਜੀ, ਉਸ ਧਰਤ ਨੂੰ ਭਾਗ ਲਗਾ ਦਿੱਤਾ। ਉੱਥੋਂ ਆਣ ਕੇ ਬਾਬਾ ਸ਼ਾਹ ਵੇਗ ਜੀ ਨੇ ਦੁਆਰਾ ਗੁਰੂ ਦਾ ਸੋਹਣਾ ਬਣਾ ਦਿੱਤਾ, ਦੁਆਰਾ ਗੁਰੂ ਦਾ ਸੋਹਣਾ ਬਣਾ ਦਿੱਤਾ। ਬਚਿੱਤਰ ਸਿੰਘ ਤੇ ਵੀਰ ਨੇ ਜ਼ਮੀਨ ਦਿੱਤੀ, ਮੁੱਲ ਸਿੱਖ ਸ਼ਹੀਦੀਆਂ ਦਾ ਪਾ ਦਿੱਤਾ। ਯਾਦਗਾਰ ਫਰੰਗੀਆਂ ਦੀ ਕੀਤੀ ਨੀਵੀਂ, ਝੰਡਾ ਕੇਸਰੀ ਸੀ ਉੱਚਾ ਝੁਲਾ ਦਿੱਤਾ, ਝੰਡਾ ਕੇਸਰੀ ਸੀ ਉੱਚਾ ਝੁਲਾ ਦਿੱਤਾ। ਫਿਰ ਸੇਵਾ ਮਿਲੀ ਬਾਬਾ ਭੋਲਾ ਜੀ ਨੂੰ, ਜੀਵਨ ਸਿੱਖੀ ਦੇ ਲੇਖੇ ਉਹਨਾਂ ਲਾ ਦਿੱਤਾ। ਬੂਟਾ ਲਾਇਆ ਸੀ ਜੋ ਸ਼ਾਹ ਵੇਗ ਜੀ ਨੇ, ਉਹਨਾਂ ਸੰਘਣਾ ਰੁੱਖ ਬਣਾ ਦਿੱਤਾ।
ਸਿੱਖੀ ਅਤੇ ਇਲਮ ਦਾ ਸੁਮੇਲ ਵੇਖੋ, ਪਾਵਨ ਮੁੱਦਕੀ ਦੇ ਵਿੱਚ ਆਣ ਹੋਇਆ। ਕਦਰ ਪਈ ਹੈ ਹਰ ਇੱਕ ਸੀਸ ਦੀ ਜੀ, ਕਦੇ ਜੋ ਸੀ ਕੌਮ ਦੇ ਲਈ ਮੋਇਆ, ਕਦੇ ਜੋ ਸੀ ਕੌਮ ਦੇ ਲਈ ਮੋਇਆ, ਕਦੇ ਜੋ ਸੀ ਕੌਮ ਦੇ ਲਈ ਮੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।